ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਨ੍ਹਾਂ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਜੀ ਨੇ, ਉਹਨਾਂ ਦੇ ਵੱਲੋਂ ਕਿਸ਼ਨਗੜ੍ਹ ਦੀ ਧਰਤੀ ਦੇ ਉੱਤੇ ਇਕੱਠ ਕੀਤਾ ਹੈ, ਕਿਉਂਕਿ ਬੀਤੇ ਦਿਨੀ ਕੁਛ ਕੁ ਗੁੰਡਿਆਂ ਦੇ ਵੱਲੋਂ ਇੱਕ ਪਾਣੀ ਦੇ ਮਸਲੇ ਦਾ ਸਹਾਰਾ ਲੈ ਕੇ, ਕਿਉਂਕਿ ਉਹ ਪਿਛਲੇ ਦਿਨਾਂ ਦੇ ਵਿੱਚ ਵੀ ਕੁਲਰੀਆਂ ਦੇ ਘੋਲ ਦੇ ਵਿੱਚ ਸਾਡੇ ਵਿਰੋਧ ਦੇ ਵਿੱਚ ਭੁਗਤਦੇ ਰਹੇ ਨੇ ਤੇ ਇੱਥੋਂ ਦੇ ਸਥਾਨਕ ਐਮਐਲਏ ਬੁੱਧਰਾਮ ਦੀ ਸ਼ਹਿ ਦੇ ਉੱਤੇ ਉਹ ਪਲ ਰਹੇ ਨੇ। ਇਸ ਕਰਕੇ ਅੱਜ ਜੋ ਬੀਤੇ ਦਿਨੀ ਕੁਲਵੰਤ ਸਿੰਘ ਕਿਸ਼ਨਗੜ੍ਹ ਤੇ ਹਮਲਾ ਹੋਇਆ, ਉਹਦੇ ਵਿਰੋਧ ਦੇ ਵਿੱਚ ਪਿੰਡ ਦੇ ਵਿੱਚ ਇਕੱਠ ਕੀਤਾ ਹੈ ਤੇ ਮੁਜ਼ਾਹਰਾ ਕੀਤਾ ਹੈ ਤੇ ਉਹਨਾਂ ਗੁੰਡਿਆਂ ਨੂੰ ਵੀ ਚੈਲੰਜ ਕੀਤਾ ਹੈ ਕਿ ਕੁਲਵੰਤ ਸਿੰਘ ਕਿਸ਼ਨਗੜ੍ਹ ਇੱਕ ਵਿਅਕਤੀ ਨਹੀਂ, ਉਹ ਇੱਕ ਸੋਚ ਹੈ। ਉਸ ਸੋਚ ਦੇ ਉੱਤੇ ਇੱਥੇ ਹਜ਼ਾਰਾਂ ਲੋਕ ਪਹਿਰਾ ਦੇ ਰਹੇ ਨੇ। ਇਹ ਗੱਲ ਯਾਦ ਰੱਖਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇੱਥੋਂ ਦੇ ਸਥਾਨਕ ਜਿਹੜਾ ਥਾਣਾ ਮੁਖੀ ਹੈ ਉਹ ਤੇ ਜੇ ਡੀਐਸਪੀ ਜੋ ਇੱਥੋਂ ਦਾ ਪ੍ਰਸ਼ਾਸਨ ਹੈ, ਜੇ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਆਉਂਦੇ ਦਿਨਾਂ ਦੇ ਵਿੱਚ ਅਸੀਂ ਘੋਲ ਵੀ ਤੇਜ਼ ਕਰਾਂਗੇ।
ਅੱਜ ਇਹ ਉਰੇ ਕਿਸ਼ਨਗੜ੍ਹ ਪਿੰਡ ਦਾ ਇਕੱਠ ਹੈ ਜੀ ਤੇ ਭਾਰਤੀ ਕਿਸਾਨ ਯੂਨੀਅਨ ਤੇ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਆਈ ਹੋਈ ਹੈ, ਕਿਉਂਕਿ ਪਰਸੋਂ ਪਿੰਡ ਦੇ ਵਿੱਚ ਦੋ ਘਰਾਂ ਦੇ ਉੱਤੇ ਗੁੰਡਾ ਗਰੋਹਾਂ ਨੇ ਹਮਲੇ ਕੀਤੇ ਨੇ, ਜਿਹਦੇ ਵਿੱਚ ਇੱਕ ਗੁਰਚਰਨ ਸਿੰਘ ਮੈਂਬਰ ਦਾ ਘਰ ਹੈ ਤੇ ਇੱਕ ਮੇਰਾ ਕੁਲਵੰਤ ਸਿੰਘ ਦਾ ਮਕਾਨ ਸੀ, ਜਿਹਦੇ ਵਿੱਚ ਇਹਨਾਂ ਨੇ ਹਮਲਾ ਕਰਕੇ ਮੈਨੂੰ ਜਾਨੀ ਤੌਰ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਇਹ ਜਿਹੜੇ ਗੁੰਡਾਗਰਦ ਨਸ਼ਾ ਤਸਕਰ ਲੋਕ ਨੇ, ਉਹਨਾਂ ਵੱਲੋਂ ਦਹਿਸ਼ਤ ਪਾਈ ਜਾ ਰਹੀ ਹੈ ਤੇ ਲੋਕਾਂ ਦੇ ਆਗੂਆਂ ਨੂੰ ਡਰਾ ਧਮਕਾ ਕੇ ਪਿੱਛੇ ਹਟਾਉਣ ਵਾਸਤੇ, ਤਾਂ ਕਿ ਉਹ ਮਨਮਾਨੀ ਕਰ ਸਕਣ, ਆਪਦੇ ਗੁੰਡਾਗਰਦੀ ਚਲਾ ਸਕਣ, ਨਸ਼ੇ ਵੇਚ ਸਕਣ, ਨੌਜਵਾਨਾਂ ਨੂੰ ਖਰਾਬ ਕਰ ਸਕਣ ਤੇ ਪਿੰਡ ਦੇ ਵਿੱਚ ਧੜੇਬੰਦੀ ਪੈਦਾ ਕਰ ਸਕਣ। ਇਸ ਕਰਕੇ ਉਹ ਡਰਾ ਧਮਕਾ ਕੇ ਆਪਦੀ ਮਕਸਦ ਦਾ ਹੱਲ ਕਰਨਾ ਚਾਹੁੰਦੇ ਨੇ, ਜਿਹਦੀ ਐਫ ਆਈ ਆਰ ਪੁਲਿਸ ਨੇ ਦਰਜ ਕੀਤੀ ਹੈ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਪੁਲਿਸ ਹੈ ਉਹ ਆਪ ਹੀ ਕੰਟਰੋਲ ਕਰ ਲੇ, ਸਿੱਧੀ ਲੋਕਾਂ ਦੀ ਭਰਾ ਮਾਰ ਲੜਾਈ ਦੇ ਵਿੱਚ ਨਾ ਪਾਵੇ। ਜੇ ਪੁਲਿਸ ਨਹੀਂ ਕਾਰਵਾਈ ਕਰੂਗੀ ਤਾਂ ਪ੍ਰਸ਼ਾਸਨ ਦੇ ਖਿਲਾਫ ਅੱਜ ਸਾਰੇ ਨਗਰ ਨਿਵਾਸੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਸੂਬਾ ਲੀਡਰਸ਼ਿਪ ਨੇ ਇਹ ਐਲਾਨ ਕੀਤਾ ਹੈ ਕਿ ਇਸ ਗੁੰਡਾਗਰਦੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਨਾ ਹੀ ਜਥੇਬੰਦੀਆਂ ਤੇ ਲੋਕ ਇਹਨਾਂ ਅਨਸਰਾਂ ਤੋਂ ਡਰਨ ਵਾਲੇ ਨਹੀਂ ਤੇ ਲੋਕਾਂ ਦੇ ਵਿੱਚ ਵਿਚਰਦੇ ਰਹਿਣਗੇ, ਲੋਕਾਂ ਦੀ ਅਗਵਾਈ ਕਰਦੇ ਰਹਿਣਗੇ ਤੇ ਮਸਲੇ ਨੇ ਜਿਹੜੇ ਉਹ ਹੱਲ ਕਰਾਉਂਦੇ ਰਹਿਣਗੇ। ਗੁੰਡਾ ਅਨਸਰ ਨੇ ਜਿਹੜੇ ਉਹ ਉਹਨਾਂ ਨੂੰ ਸਰਕਾਰ ਬਾਜ ਆਵੇ, ਨੱਥ ਪਾਵੇ ਤੇ ਨਹੀਂ ਮਤਲਬ ਇਹ ਅੱਗੇ ਸੰਘਰਸ਼ ਹੈ ਜਿਹੜਾ ਉਹ ਵਿੱਢਿਆ ਜਾਊਗਾ।
ਅਸੀਂ ਸਰਕਾਰ ਕੋਲੇ ਪਹੁੰਚ ਕੀਤੀ ਹੈ, ਪੁਲਿਸ ਕੋਲੇ ਪਹੁੰਚ ਕੀਤੀ ਹੈ ਤੇ ਉਹ ਗੁੰਡਿਆਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਇੱਥੇ ਇਕੱਠ ਕੀਤਾ ਹੈ।
ਉਹਨਾਂ ਨੂੰ ਵੀ ਸਾਡਾ ਚੈਲੰਜ ਹੈ ਕਿ ਉਹ ਇਕੱਲਾ ਕੁਲਵੰਤ ਨੂੰ ਨਾ ਸਮਝਣ ਵੀ ਕੁਲਵੰਤ ਹੈ, ਇੱਥੇ ਹਜ਼ਾਰਾਂ ਕੁਲਵੰਤ ਹੈ। ਜਿਹੜੀ ਕੁਲਵੰਤ ਦੀ ਸੋਚ ਹੈ, ਉਹ ਸੋਚ ਨੂੰ ਉਹ ਗੁੰਡੇ ਖਤਮ ਨਹੀਂ ਕਰ ਸਕਦੇ। ਤਾਂ ਸਾਡੀ ਸਰਕਾਰ ਨੂੰ ਮੰਗ ਸਰਕਾਰ ਤੋਂ ਮੰਗ ਹੈ ਕਿ ਜਿਹੜੇ ਇਹ ਗੁੰਡੇ ਨੇ, ਬੁੱਧਰਾਮ ਦੇ ਪਾਲੇ ਹੋਏ ਨੇ, ਇਹਨਾਂ ਨੂੰ ਨੱਥ ਪਾਵੇ, ਤਾਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਦਾ ਖਮਿਆਜਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਐਮਪੀ ਹੈ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪੈਣਾ ਹੈਗਾ, ਕਿਉਂਕਿ ਇਹ ਕੁਲਵੰਤ ਤੇ ਹਮਲਾ ਨਹੀਂ, ਇਹ ਸਮੁੱਚੀ ਲੋਕ ਲਹਿਰ ਤੇ ਹਮਲਾ ਹੈ।
ਆ ਅੱਜ ਸਾਡੀ ਕਲਗੀ ਨੂੰ ਹੱਥ ਪਾਇਆ ਪੰਜਾਬ ਦੀ ਨੂੰ, ਕਿਉਂਕਿ ਜਿਹੜਾ ਕਿਸ਼ਨਗੜ੍ਹ ਪਿੰਡ ਹੈ, ਇਹ ਮਜ਼ਾਰਾ ਲਹਿਰ ਦਾ ਉਹ ਪਿੰਡ ਹੈ ਜਿੱਥੇ ਫੌਜ ਦੀਆਂ ਗੋਲੀਆਂ ਤੋਂ ਵੀ ਜਿਹੜੇ ਇਹ ਲੋਕ ਡਰੇ ਨਹੀਂ ਸੀ। ਸਾਡੇ ਪੁਰਖੇ ਇੱਥੋਂ ਦੇ ਜਿਹੜੇ ਜ਼ਗੀਰਦਾਰ ਹੈ, ਉਹਨਾਂ ਦੀ ਕੋਠੀ ਤੇ ਕਬਜ਼ਾ ਕਰਕੇ ਉਹਨਾਂ ਸ਼ਹੀਦਾਂ ਦੀ ਲਾਟ ਬਣਾ ਕੇ ਉੱਥੇ ਝੰਡਾ ਅੱਜ ਇਨਕਲਾਬੀ ਲਹਿਰ ਦਾ ਝੂਲਦਾ। ਉਸ ਪਿੰਡ ਨੂੰ ਚੈਲੰਜ ਕਰਕੇ ਅੱਜ ਇਨਕਲਾਬੀ ਲਹਿਰ ਨੂੰ ਚੈਲੰਜ ਕੀਤਾ ਇਹਨਾਂ ਗੁੰਡਿਆਂ ਨੇ। ਗੁੰਡੇ ਇਕੱਲੇ ਨਹੀਂ ਹੈ, ਇਸੇ ਸਿਆਸੀ ਲੋਕ ਤੇ ਪੁਲਿਸ ਦੀ ਛਤਰ ਛਾਇਆ ਇਹਨਾਂ ਦੇ ਸਿਰ ਤੇ ਆ, ਤਾਂ ਹੀ ਇਹ ਅੱਗੇ ਵਧ ਰਹੇ ਆ। ਜਿਹੜੀਆਂ ਇਨਕਲਾਬੀ ਕਿਸਾਨ ਲਹਿਰਾਂ ਨੇ, ਉਹਨਾਂ ਤੇ ਨੂੰ ਝਪਟ ਰਹੇ ਆ, ਉਹਨਾਂ ਦੇ ਆਗੂਆਂ ਤੇ ਝਪਟ ਰਹੇ ਆ।
ਇਹ ਆਪਣੇ ਕੁਲਵੰਤ ਸਿੰਘ ਆਪਣੇ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਦੇ ਲੀਡਰ ਨੇ। ਇਹਨਾਂ ਦੇ ਪਿੰਡ ਦੇ ਹੀ ਤੇ ਇੱਕ ਕੋਈ ਬਾਲੀ ਨਾਂ ਦਾ, ਉਹ ਇਹਨਾਂ ਦੇ ਘਰੇ ਆ ਗਿਆ ਸੀ। ਆ ਕੇ ਇਹਨਾਂ ਦੇ ਬਾਹਰ ਚ ਸੋਟੀਆਂ ਸੋਟੀਆਂ ਮਾਰੀਆਂ ਸੀਗੀਆਂ ਅਤੇ ਇਹਨਾਂ ਦੇ ਘਰੇ ਵੀ ਵੜਿਆ ਸੀ। ਉਸ ਸੰਬੰਧੀ ਅਸੀਂ ਜਿਹੜਾ ਮੁਕੱਦਮਾ ਦਰਜ ਕਰ ਲਿਆ ਔਰ ਇਹਨਾਂ ਦੀ ਜਲਦੀ ਗ੍ਰਿਫਤਾਰੀ ਅਸੀਂ ਕਰ ਲਾਂਗੇ। ਜਿਹੜਾ ਅੱਜ ਇਹਨਾਂ ਨੇ ਆਪਦਾ ਪ੍ਰੋਟੈਸਟ ਕੀਤਾ, ਇਹ ਸ਼ਾਂਤਮਈ ਹੀ ਇਹਨਾਂ ਨੇ ਕੀਤਾ ਗਾ। ਇਹਨਾਂ ਨੇ ਇਹੀ ਕੀਤਾ ਵੀ ਉਹਨਾਂ ਨੂੰ ਫੜੋ, ਇਹ ਅਸੀਂ ਜਲਦੀ ਕਰ ਲਾਂਗੇ।